ਰਾਮਾ ਥਾਣਾ ਵਿਖੇ ਮੈਡੀਕਲ ਸਟੋਰਾਂ ਤੇ ਦਵਾਈਆਂ ਸਪਲਾਈ ਕਰਨ ਵਾਲੇ ਵਿਅਕਤੀ ਤੇ ਹੋਇਆ ਮਾਮਲਾ ਦਰਜ। ਗੁੱਸੇ ਵਜੋਂ ਅੱਜ ਇਹਨਾਂ ਵੱਲੋਂ ਕੀਤਾ ਗਿਆ ਬਠਿੰਡਾ ਦਾ ਹਨੂਮਾਨ ਚੌਂਕ ਜਾਮ। ਸ਼ਨੀਵਾਰ ਨੂੰ 11 ਵਜੇ ਦੇ ਲਗਭਗ ਹੋਲਸੇਲ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਾਮਾ ਵਿਖੇ ਸਾਡਾ ਇੱਕ ਵਿਅਕਤੀ ਹੈ ਜੋ ਉਹ ਦਵਾਈਆਂ ਸਪਲਾਈ ਕਰਨ ਜਾਂਦਾ ਹੈ ਤੇ ਉੱਥੋਂ ਉਸ ਨੂੰ ਆਪਣਾ ਕੁਝ ਦਵਾਈਆਂ ਜੋ ਐਕਸਪਾਇਰੀ ਸਨ, ਉਹ ਆਪਣਾ ਉੱਥੋਂ ਦੇ ਇੱਕ ਮੈਡੀਕਲ ਸਟੋਰ ਵੱਲੋਂ ਉਸ ਨੂੰ ਵਾਪਸ ਕੀਤੀਆਂ ਗਈਆਂ ਸਨ, ਜਿਸ ਨੂੰ ਲੈ ਕੇ ਪੁਲਿਸ ਦੀ ਚੈਕਿੰਗ ਦੌਰਾਨ ਉਸ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿਰੋਧ ਵਜੋਂ ਇਹਨਾਂ ਵੱਲੋਂ ਕੱਲ੍ਹ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਅੱਜ ਇਹਨਾਂ ਵੱਲੋਂ ਹਨੂਮਾਨ ਚੌਂਕ ਜਾਮ ਕਰਕੇ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਜਿੰਨਾ ਚਿਰ ਸਾਡੇ ਉਸ ਵਿਅਕਤੀ ਤੇ ਜਿਹੜਾ ਇਹ ਮਾਮਲਾ ਦਰਜ ਹੈ ਉਹ ਰੱਦ ਨਹੀਂ ਕੀਤਾ ਜਾਂਦਾ, ਸਾਡੇ ਵੱਲੋਂ ਸੰਘਰਸ਼ ਲਗਾਤਾਰ ਜਾਰੀ ਰੱਖਿਆ ਜਾਵੇਗਾ।
ਡੀਐਸਪੀ ਰਾਮਾ ਹਾਏ ਹਾਏ! ਡੀਐਸਪੀ ਤਲਵੰਡੀ ਹਾਏ ਹਾਏ! ਡੀਐਸਪੀ ਤਲਵੰਡੀ ਹਾਏ ਹਾਏ! ਸੇਲਜ਼ਮੈਨ ਤੇ ਝੂਠਾ ਪਾਇਆ ਪਰਚਾ ਰੱਦ ਕਰੋ! ਸੇਲਜ਼ਮੈਨ ਤੇ ਝੂਠਾ ਪਾਇਆ ਪਰਚਾ ਰੱਦ ਕਰੋ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਡੀਐਸਪੀ ਤਲਵੰਡੀ ਹਾਏ ਹਾਏ! ਡੀਐਸਪੀ ਤਲਵੰਡੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਰਵਿੰਦਰ ਸਿੰਘ ਹੈ।
ਕੀ ਮਾਮਲਾ ਹੈ ਸੜਕ ਜਾਮ ਕੀਤਾ?
ਸਰ, ਸੜਕ ਜਾਮ ਅਸੀਂ ਕੀਤੇ ਸਾਡੇ, ਅਸੀਂ ਪਿਛਲੇ 10-15 ਸਾਲ ਤੋਂ ਅਸੀਂ ਇੱਕ ਮੈਡੀਕਲ ਸੇਲਜ਼ਮੈਨ ਯੂਨੀਅਨ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਹੋਲਸੇਲ ਦੀ ਦੁਕਾਨ ਤੇ ਜੌਬ ਕਰਦੇ ਹਾਂ। 10-10, 12-12 ਹਜ਼ਾਰ ਰੁਪਏ ਸਾਡੀ ਸੈਲਰੀ ਹੈ। ਅਸੀਂ ਇੱਕ ਦੁਕਾਨ ਤੋਂ, ਹੋਲਸੇਲ ਦੀ ਦੁਕਾਨ ਤੋਂ ਸਵੇਰ ਜਾਂਦੇ ਹਾਂ, ਸ਼ਾਮ ਨੂੰ ਅਸੀਂ ਵਾਪਸ ਆਉਂਦੇ ਹਾਂ। ਅਸੀਂ ਹੋਲਸੇਲ ਮੰਡੀਆਂ ਤਕਰੀਬਨ 60-70 ਕਿਲੋਮੀਟਰ, 100 ਕਿਲੋਮੀਟਰ ਦਾ ਏਰੀਆ ਕਵਰ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡਾ ਸੇਲਜ਼ਮੈਨ ਪਰਸੋਂ ਇੱਕ ਰਾਮਾ ਮੰਡੀ ਟੂਰ ਕਰਨ ਗਿਆ ਸੀ ਸਿੰਗਲਾ ਮੈਡੀਕਲ ਏਜੰਸੀ ਤੋਂ। ਉਹ ਜਦੋਂ ਉੱਥੋਂ ਸਿੰਗਲਾ ਮੈਡੀਕਲ ਏਜੰਸੀ ਤੋਂ ਟੂਰ ਕਰਕੇ ਆਇਆ ਵਾਪਸ, ਉੱਥੋਂ ਇੱਕ ਦੁਕਾਨਦਾਰ ਹੈ ਸਿੰਗਲਾ ਮੈਡੀਕਲ ਹਾਲ ਰਾਮਾ ਮੰਡੀ, ਉਹਨੇ ਸਾਨੂੰ ਦੋ ਪੱਤੇ ਐਕਸਪਾਇਰ ਵਾਪਸ ਕੀਤੇ ਸੀ ਸਾਡੇ ਸੇਲਜ਼ਮੈਨ ਨੂੰ। ਉਹ ਐਕਸਪਾਇਰੀ ਅਕਸਰ ਅਸੀਂ ਜਿਵੇਂ ਕੋਈ ਦੁਕਾਨਦਾਰ ਕਿਸੇ ਕੋਲ ਕੋਈ ਚੀਜ਼ ਐਕਸਪਾਇਰ ਹੋ ਜਾਂਦੀ ਹੈ, ਸਾਨੂੰ ਵਾਪਸੀ ਕਰ ਦਿੰਦਾ ਹੈ, ਤਾਂ ਅਸੀਂ ਸ਼ਾਪ ਤੇ ਲਿਆ ਕੇ ਅਸੀਂ ਵਾਪਸ ਕਰ ਦਿੰਦੇ ਹਾਂ। ਇਸੇ ਤਰ੍ਹਾਂ ਦੋ ਪੱਤੇ ਸੀ ਸਰ, ਉਹ ਵਾਪਸ ਕਰਤੇ ਉਹਨੇ। ਔਰ ਡੀਐਸਪੀ ਜੋ ਤਲਵੰਡੀ ਦੇ, ਰਾਮਾ ਦੇ ਤਲਵੰਡੀ, ਉਹ ਸੇਲਜ਼ਮੈਨ ਦੇ ਸਾਡੇ ਦਾ ਸਟੇਸ਼ਨ ਤੇ ਜਾ ਕੇ ਉਹਦਾ ਬੈਗ ਖੁਲ੍ਹਾ ਕੇ ਉਹ ਦੋ ਪੱਤੇ ਉਹਦੇ ਤੋਂ ਬਰਾਮਦ ਕੀਤੇ ਔਰ ਉਹਦੇ ਤੇ ਐਨਆਰਐਕਸ ਦਾ ਪਰਚਾ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ। ਹੁਣ ਸਾਡੀ ਇਹੀ ਮੰਗ ਆ ਸਰ, ਅਸੀਂ ਚਾਹੁੰਦੇ ਸਾਡਾ ਬੰਦਾ ਇਮੀਡੀਏਟ ਸਾਡਾ ਬੰਦਾ ਬਾਹਰ ਕੱਢਿਆ ਜਾਵੇ। ਪਰਸੋਂ 1 ਵਜੇ ਤੋਂ ਲੈ ਕੇ ਬੰਦ ਹੈ ਔਰ ਪਰਚਾ ਰੱਦ ਕੀਤਾ ਜਾਵੇ ਔਰ ਡੀਐਸਪੀ ਜਿਹੜਾ ਤਲਵੰਡੀ, ਜਿਹਨੇ ਨੇ ਝੂਠਾ ਪਰਚਾ ਪਾਇਆ, ਉਹ ਡੀਐਸਪੀ ਨੂੰ ਅਸੀਂ ਸਸਪੈਂਡ ਕਰਾਉਣਾ ਚਾਹੁੰਦੇ ਹਾਂ। ਸੜਕ ਸਰ ਸਾਡਾ ਜਿੰਨੀ ਦੇਰ ਸਾਡਾ ਬੰਦਾ ਨਹੀਂ ਬਾਹਰ ਆਉਂਦਾ, ਅਣਮਿੱਥੇ ਸਮੇਂ ਲਈ ਸਾਡੀ 250-300 ਬੰਦਾ, ਅਸੀਂ ਰੋਜ਼ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ, 400-150 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹਾਂ, 400-500 ਬੰਦੇ ਦੀ ਰੋਜੀ ਰੋਟੀ ਦਾ ਸਵਾਲ ਹੈ। ਇੱਕ ਬੰਦਾ ਸਾਡਾ ਅੰਦਰ ਆ, ਉਹਦੇ 13 ਸਾਲ ਦੀ ਇੱਕ ਬੱਚੀ ਹੈ, ਇੱਕ 3 ਸਾਲ ਦੀ ਬੱਚੀ ਹੈ। ਅਗਰ ਇਸੇ ਤਰ੍ਹਾਂ ਸਾਡੇ ਨਾਲ ਸੇਲਜ਼ਮੈਨਾਂ ਦਾ ਧੱਕਾ ਹੁੰਦਾ ਰਿਹਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੰਬਾ ਸਮਾਂ ਸੰਘਰਸ਼ ਚੱਲੂਗਾ, ਜਿੰਨਾ ਦੇਰ ਸਾਡਾ ਬੰਦਾ ਬਾਹਰ ਨਹੀਂ ਆਉਂਦਾ।
ਕਿਰਪਾ ਸ਼ੰਕਰ।
ਮੈਂ ਕਿਰਪਾ ਸ਼ੰਕਰ, ਵਾਈਸ ਪ੍ਰੈਜ਼ੀਡੈਂਟ ਪੀਸੀਐਸ ਅਸ਼ੋਕ ਸਮਾਣਾ।
ਮੈਂ ਇੱਥੋਂ ਦੇ ਕੱਲ੍ਹ ਦੇ ਘਟਨਾਕ੍ਰਮ ਤੋਂ ਬਿਲਕੁਲ ਐਸੋਸੀਏਸ਼ਨ ਨਾਲ ਖੜਾ ਔਰ ਅਸੀਂ ਸਾਰੇ ਦੇ ਵਰਕਰਾਂ ਦੀ ਹਮਾਇਤ ਕਰਦੇ ਹਾਂ। ਤੇ ਸਾਡੇ ਵਰਕਰ ਬਾਹਰ ਸਪਲਾਈ ਕਰਨ ਜਾਂਦੇ ਨੇ, ਉਹਨਾਂ ਨਾਲ ਜਿਹੜਾ ਧੱਕਾ ਹੋ ਰਿਹਾ, ਉਹ ਬਹੁਤ ਹੀ ਨਿੰਦਣਯੋਗ ਹੈ। ਇਸ ਤਰ੍ਹਾਂ ਸਾਡੇ ਸਪਲਾਈ ਚੇਨ ਸਿਸਟਮ ਹੀ ਟੁੱਟ ਜੂਗੀ। ਕੌਣ ਮੁੰਡਾ ਲੈ ਕੇ ਜਾਊਗਾ ਦਵਾਈਆਂ? ਇੱਕ ਦੋ ਪੱਤੇ ਐਕਸਪਾਇਰ ਦਵਾਈ ਦੇ ਹੋਣ ਔਰ ਜੇ ਵਾਪਸ ਹੋਣੇ ਹੋਣ, ਉਹਦੇ ਤੇ ਪਰਚੇ ਦਰਜ, ਇਹ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਬੜੇ ਸ਼ਰਮ ਦੀ ਗੱਲ ਹੈ ਉਹਨਾਂ ਅਫਸਰਾਂ ਵਾਸਤੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ। ਬਹੁਤ ਕੁਝ ਹੋ ਰਿਹਾ ਹੈ। ਅਸੀਂ ਕਾਲੀਆਂ ਭੇਡਾਂ ਸਾਡੇ ਹੋਣਗੀਆਂ, ਲੇਕਿਨ ਜਿਹੜਾ ਕੱਲ੍ਹ ਦਾ ਘਟਨਾਕ੍ਰਮ ਹੋਇਆ ਪਰਸੋਂ ਵਾਲਾ, ਇਹ ਬਹੁਤ ਹੀ ਮੰਦਭਾਗੀ ਹੈ। ਅਸੀਂ ਘੋਰ ਨਿੰਦਾ ਕਰਦੇ ਹਾਂ। ਸਾਡੇ ਪ੍ਰੈਜ਼ੀਡੈਂਟ ਅਸ਼ੋਕ ਸਮਾਣਾ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਸਾਡੀ ਯੂਨੀਅਨ ਸਾਡੇ ਨਾਲ ਹੈ, ਸਾਰਾ ਪੰਜਾਬ ਬੰਦ ਕਰਨ ਦੀ ਗੱਲ ਆਊਗੀ, ਅਸੀਂ ਉਦੋਂ ਕੋਲ ਸਾਰਾ ਪੰਜਾਬ ਹੀ ਬੰਦ ਕਰਾਂਗੇ, ਅਗਰ ਸਾਡੇ ਬੱਚੇ ਨੂੰ ਇਨਸਾਫ ਨਾ ਮਿਲਿਆ। ਇਹ ਸਾਡੇ ਬੱਚੇ ਨੇ, ਇਹਨਾਂ ਸਾਡੇ ਨਾਲ ਜ਼ਿੰਦਗੀ ਲਾਈ ਹੈ, ਸਾਡੇ ਵਾਸਤੇ ਟੂਰਾਂ ਤੇ ਜਾਂਦੇ, ਰਿਸਕ ਲੈਂਦੇ ਨੇ ਔਰ ਫਿਰ ਉਹਨਾਂ ਨਾਲ ਇਹ ਧੱਕਾ ਹੋਵੇ ਤਾਂ ਬਹੁਤ ਮਾੜੀ ਹੈ। Thank you.
ਮੇਰਾ ਨਾਮ ਦਰਸ਼ਨ ਚੌੜਾ ਜੀ, ਪ੍ਰੈਜ਼ੀਡੈਂਟ ਹੋਲਸੇਲ ਕੈਮਿਸਟ ਐਸੋਸੀਏਸ਼ਨ।
ਮਾਮਲਾ ਕੀ ਹੈ?
ਮਾਮਲਾ ਸਾਡਾ 3-4 ਦਿਨ ਪਹਿਲਾਂ ਨਾ ਰਾਮਾ 'ਚ ਪੁਲਿਸ ਦੀ ਰੇਡ ਹੋਈ ਸੀਗੀ। ਉੱਥੇ ਨਾ ਇੱਕ ਦੁਕਾਨ ਤੇ 10-12 ਜਾਣੇ ਪੁਲਿਸ ਦੇ, ਸਾਡਾ ਡਰੱਗ ਇੰਸਪੈਕਟਰ ਗਿਆ ਸੀ। ਉਹ ਉੱਥੇ ਕੁਝ ਨਹੀਂ ਮਿਲਿਆ ਉਸ ਕੋਲੋਂ ਤੇ ਉਹਦੇ ਕਹਿੰਦੇ ਵੀ ਤੁਸੀਂ ਜੇ ਸਾਡੇ ਆਣਾ ਤਾਂ ਡਰੱਗ ਇੰਸਪੈਕਟਰ ਦਾ, ਸਾਡੇ ਮੈਡੀਸਨ ਨਾਲ ਰਿਲੇਟਡ ਹੈ ਡਰੱਗ ਇੰਸਪੈਕਟਰ, ਉਹ ਆਵੇ, ਚੈੱਕ ਕਰੇ। ਜੇ ਕੋਈ ਤੁਹਾਨੂੰ ਗਲਤ ਪਾਇਆ ਜਾਂਦਾ ਤੇ ਬਿਲਕੁਲ ਕੇਸ ਬਣਾਓ, ਜੋ ਮਰਜ਼ੀ ਕਰੋ। ਪਰ ਪੁਲਿਸ ਦੇ ਜਾਣ ਨਾਲ ਸਾਡੇ ਦੇਖੋ ਜੇ ਕੁਝ ਮਿਲਿਆ ਨਹੀਂ ਤੇ ਉੱਥੇ ਸ਼ਾਮ ਨੂੰ ਜਿਹੜਾ ਕੋਈ ਉਹਦਾ ਰਿਲੇਟਿਵ ਹੈ, ਕੋਈ ਹੋਰ ਹੈ, ਉਹ ਆਉਂਦਾ ਹੈ ਤੇ ਉਹ ਕਹਿੰਦਾ ਵੀ ਤੁਹਾਡੇ ਕੀ ਫੜਿਆ ਗਿਆ, ਤੁਹਾਡੇ ਕੋਲ ਕੀ ਮਿਲਿਆ ਨਸ਼ੇ ਦਾ, ਉਹ ਅਸਲਾ ਤੁਸੀਂ ਉਹ ਕੀਤਾ ਹੈ, ਕੀ ਕੀਤਾ ਹੈ? ਉਹ ਇਸ ਤਰ੍ਹਾਂ ਸਾਡੀ ਇਨਸਲਟ ਫੀਲ ਹੁੰਦੀ ਹੈ ਸਾਨੂੰ, 50, 40-40 ਸਾਲ ਹੋ ਗਏ ਕੰਮ ਕਰਦਿਆਂ ਨੂੰ। ਤੇ ਉਹ ਜਦੋਂ ਉਹਨਾਂ ਨੇ ਬੰਦ ਕੀਤਾ ਤੇ ਉਹ ਬੰਦ ਸਫਲ ਹੋ ਗਿਆ। ਬੰਦ ਕਰਨ ਦੇ ਬਾਅਦ ਤੇ ਉਹ ਐਸਐਸਪੀ, ਡੀਐਸਪੀ ਸਾਹਿਬ ਤਲਵੰਡੀ ਉਹ ਉੱਥੇ ਖੁੰਦਕ ਖਾ ਗਏ ਵੀ ਕਹਿੰਦੇ ਵੀ ਤੁਸੀਂ ਇਹ ਮੇਰੇ ਅਗੇਂਸਟ ਕੀਤਾ ਹੈ ਤੇ ਮੈਂ ਤੁਹਾਡੇ ਨਾਲ ਸਮਝੂਗਾ। ਉਸ ਤੋਂ ਬਾਅਦ ਉਹਨੇ ਸਾਡਾ ਲੜਕਾ ਗਿਆ ਸੀ ਇੱਥੋਂ ਸਿੰਗਲਾ ਮੈਡੀਕਲ ਏਜੰਸੀ ਤੋਂ, ਉਹ ਅਸੀਂ ਡੇਲੀ ਜਾਂਦੇ, ਸਾਡੇ ਮੁੰਡੇ ਸਾਰੇ ਅੱਧੇ ਪੰਜਾਬ ਨੂੰ ਕਵਰ ਕਰਦੇ ਆ। ਉੱਥੋਂ ਕਿਸੇ ਸਾਡੇ ਕੈਮਿਸਟ ਨੇ ਐਕਸਪਾਇਰੀ ਵਾਪਸ ਕੀਤੀ। ਉਹ ਐਕਸਪਾਇਰੀ ਉਹ ਮੁੰਡਾ ਲੈ ਗਿਆ, ਉਹਦੇ ਰਿਟਨ ਚ ਉਹਨਾਂ ਨੇ ਦੇ ਵੀ ਦਿੱਤਾ। ਤੇ ਉਹ ਜਿਹੜੇ ਉਹਦੇ ਵਿੱਚ ਦੋ ਪੱਤੇ ਕਲੋਨਾਜ਼ੇਪਾਮ ਦੇ ਸੀ, ਜਿਹੜੇ ਅਕਸਰ ਹੀ 50 ਸਾਲ ਤੋਂ ਹਰ ਇੱਕ ਬੰਦਾ ਖਾਂਦਾ ਹੈਗਾ, ਨੀਂਦ ਵਾਸਤੇ ਹੁੰਦੇ ਹੈਗੇ ਉਹ, ਕੋਈ ਐਡੀ ਉਸ ਨਹੀਂ ਹੈਗੀ ਤੇ ਕੋਈ ਜ਼ਿਆਦਾ ਉਹ ਨਹੀਂ ਵੀ ਜ਼ਿਆਦਾ ਉਹ ਤੇ ਖਾਣ ਨਾਲ ਉਹਦੇ ਨਾਲ ਕੋਈ ਪਰੇਸ਼ਾਨੀ ਹੁੰਦੀ ਹੈਗੀ। ਉਹ ਐਕਸਪਾਇਰ ਸੀਗੇ, ਐਕਸਪਾਇਰੀ ਵਾਪਸ ਦਿੱਤੀ ਸੀ ਉਹਨਾਂ ਨੇ। ਐਕਸਪਾਇਰੀ ਸਾਡੀਆਂ ਅਸੀਂ ਹੋਲਸੇਲ ਵਾਲੇ 6 ਮਹੀਨੇ ਤੱਕ ਐਕਸਪਾਇਰੀ ਵਾਪਸ ਲੈ ਲੈਂਦੇ ਆ ਤੇ ਕੰਪਨੀ ਨੂੰ ਵਾਪਸ ਭੇਜ ਦਿੰਦੇ ਆ। ਉਹ ਬੰਦੇ ਨੇ 2023 ਤਿੰਨ ਪੱਤੇ ਪਰਚੇਜ ਕੀਤੇ ਸੀ, ਉਹ ਚੋਂ ਦੋ ਵਾਪਸ ਕਰਤੇ। ਜੇ ਇਹੋ ਜਿਹਾ ਕੁਝ ਹੀ ਹੁੰਦਾ ਤਾਂ ਉਹ ਦੋ ਵਾਪਸ ਕਿਉਂ ਕਰਦਾ? ਉਹ ਵੀ ਵੇਚ ਦਿੰਦਾ। ਤੇ ਉਹ ਲੜਕਾ ਜਦੋਂ ਸਟੇਸ਼ਨ ਤੇ ਆਇਆ ਤੇ ਉੱਥੇ ਚੈਕਿੰਗ ਹੋ ਰਹੀ ਸੀ, 26 ਜਨਵਰੀ ਕਰਕੇ ਹੋਣੀ ਹੈ ਜਾਂ ਹੋਰ, ਉਹ ਕਹਿੰਦੇ ਵੀ ਆ ਤੇਰੇ ਕੋਲ ਨਸ਼ੇ ਦੇ ਪੱਤੇ ਆ ਦੋ। ਤੇ ਉਹਨਾਂ ਨੇ ਉਹ ਸਾਰੇ ਉੱਥੋਂ ਦੇ ਕੈਮਿਸਟ ਇਕੱਠੇ ਹੋ ਗਏ ਵੀ ਇਹ ਗਲਤ ਹੋ ਰਿਹਾ ਹੈਗਾ, ਤੁਸੀਂ ਉਹ ਉਹਨਾਂ ਨੂੰ ਥਾਣੇ ਲੈ ਗਏ। ਉਸ ਤੋਂ ਬਾਅਦ ਅਸੀਂ ਸ਼ਾਮ ਤੱਕ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਵੀ ਇਹਦਾ ਇੱਕ 15 ਮਹੀਨੇ, 15 ਦਿਨਾਂ ਦੀ ਲੜਕੀ ਹੈ, ਇੱਕ 3 ਸਾਲ ਦੀ ਹੈ। ਅਸੀਂ ਇਹਦੇ ਨਾਲ ਆ, ਜੇ ਕੋਈ ਗਲਤ ਹੈ ਤਾਂ ਦੱਸੋ, ਰਜਿਸਟਰ ਕਰ ਦਿਓ, ਅਸੀਂ ਬਿਲਕੁਲ ਨਹੀਂ ਨਾਲ ਆਉਂਦੇ। ਪਰ ਉਹਨਾਂ ਨੇ ਇੱਕ ਨਹੀਂ ਸੁਣੀ। ਸ਼ਾਮ ਨੂੰ 11 ਵਜੇ ਉਹਨਾਂ ਨੇ ਉਹਦਾ ਪਰਚਾ ਦਰਜ ਕਰਤਾ।
ਹੁਣ ਕੀ ਮੰਗ ਹੈ ਤੁਹਾਡੇ ਕੋਲ?
ਸਾਡੇ ਇਹੀ ਮੰਗ ਹੈ ਵੀ ਸਾਡੇ ਬੱਚੇ ਤੇ ਜਿਹੜਾ ਕੇਸ ਬਣਾਇਆ ਉਹ ਵਾਪਸ ਲਿੱਤਾ ਜਾਵੇ ਤੇ ਉਹਨੂੰ ਉਹ ਬਾਹਰ ਕੀਤਾ ਜਾਵੇ।
ਜਾਮ ਕੀਤਾ ਹਨੂਮਾਨ ਚੌਕ 'ਚ?
ਹਾਂਜੀ, ਇਹ ਹੁਣ ਜਾਮ ਇਹਨਾਂ ਨੇ ਕੀਤਾ ਹੈ। ਜਿਹੜੇ ਸਾਡੇ EMPLOYEE ਸੀ ਨਾ, ਉਹ ਕਹਿੰਦੇ ਵੀ ਅਸੀਂ ਸੇਫ ਨਹੀਂ ਆ, ਅਸੀਂ ਬਾਹਰ ਜਾਂਦੇ ਆ, ਕੰਮ ਤਾਂ ਉਹਨਾਂ ਨੇ ਕਰਨਾ, ਅਸੀਂ ਤਾਂ ਦੁਕਾਨਾਂ ਤੇ ਕੰਮ ਨਹੀਂ ਕਰ, ਅਸੀਂ ਤਾਂ ਦੁਕਾਨਾਂ ਤੇ ਹੁੰਨੇ ਆਗੇ, ਅਸੀਂ ਤਾਂ ਉੱਥੇ ਬੈਠਦੇ ਆ, ਉਹ EMPLOYEE ਜਾਂਦੇ ਆ।
ਕਿੰਨੇ ਦਾ ਜਾਮ ਰੱਖੋਗੇ ਫਿਰ?
ਇਹ ਜਾਮ ਜਿੰਨਾ ਚਿਰ ਲੜਕਾ ਬਾਹਰ ਨਹੀਂ ਆਉਂਦਾ, ਬਾਹਰ ਨਹੀਂ ਆਉਂਦਾ।
ਅਨਮਤੇ।